रहुल अ चलजा ਮਤਮਕੋ ਅੱਛਾ ਹੈ ਇਹਨਾਂ ਨੂੰ ਪਰਕਾਰ ਕਰਨੇ ਤਾਂ ਪੂਰੀ ਰਾਤ ਲੱਗਣੀ ਹੈ ਇਹ ਬਣਾਏਗਾ ਮੈਨੂੰ ਮਾਸਟਰੀ ਕਰਨੀ ਹੈ ਬੱਦਲ ਵਿੱਚ ਆਪ ਜਿਹੜੀ ਵੀ ਕੰਮ ਨਾਲ ਜੁੜੀ ਹੋਵੇ ਸੰਬੰਧ ਰਿਹਾ ਤੁਹਾਨੂੰ ਕਲੀਨ ਤੇ ਬਾਅਦ ਰਿਜ਼ਲਟ ਦੇਖਦੇ ਹੋਗੇ ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ ਤਸਵੀਰ ਤੋਂ ਹੀ ਜਿਹੜੇ ਇਸਤਜਾਬ ਸ਼ਾਇਦ ਹਨ ਮੈਂ ਅੱਜ ਆਇਆ ਹੀ ਆ ਮੈਂ ਤੇ ਚ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ ਠੀਕ ਨਹੀਂ ਬਾਕੀ ਮਰਕਰ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮੇਰਾ ਕੰਮਪਲੀਟ ਹੋ ਗਿਆ ਹੁਣ ਦੂਜਾ ਰੌਣਕ ਫੁੱਲਣ ਵਾਲਾ ਹੈ ਜੀ ਗੰਦਾ ਬਾਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪੈ ਸੀਗਾ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤਾਂ ਚੱਟਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਡੀਆਂ ਤਾਂ ਮੰਨ ਕੇ ਮੰਨ ਕੇ ਚੱਲਦੇ ਹੋ 212 ਦੀ ਦੋਰ ਰਾਜਿਤਿਕ ਲੋਕਾਂ ਦੀ ਸਾਥ-ਸਾਥ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਟੈਕ ਸਿੰਘ ਜਿੰਦਾ ਸਿੰਘ ਦੇ ਇਲਾਵਾ ਜੀ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀਤਲ ਵਾਲੇ ਤਾਂ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਰਿਹਾ ਹੈ ਉਹਦਾ ਵੀ ਨਾਮ ਲੈ ਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਆ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਕਹਿੰਦੇ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਾ ਜਾ ਰਿਆ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰ ਤੇ ਜੋਰ ਤੇ ਉਹਨੇ ਵੀ ਬਥੇਰਾ ਲਾਇਆ ਹਰਨਵਾਦ ਤੇ ਥੋੜੀ ਕੋਈ ਖਣੋਂ ਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਉਹ ਪ੍ਰਮਾਤਮਾ ਸੱਚੇ ਬਸ ਤੇਰੀ ਕਿਰਤ ਲੱਗਦਾ ਪਿਆਰ ਦਾ ਕਬਜ਼ਾ ਚੱਲਿਆ ਆ ਕਬਜ਼ਾ ਟਿੱਟੂ ਦਾ ਉਹ ਤੋੜ ਦਾਂਗੇ ਜੀ ਕਬਜ਼ੇ ਇਹ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਬਾਈਚ ਵੀ ਤੋੜੇ ਐਸ ਵਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾਦਾਂ ਦਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ ਸੱਚੇ ਪਾਸ਼ਾ ਮੈਂ ਕੀ ਦੱਸ ਸਕਦਾ ਜੀ ਇੱਥੇ ਖੜਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾਂ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਕਹਿੰਦਾ ਵਾ ਜੀ ਪ੍ਰਬੰਧ ਕਿਦਾਂ ਦੀ ਕੀਤੇ ਹੋਏ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਔਰ ਅਸੀਂ ਤੁਹਾਨੂੰ ਪਤਾ ਆ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਏ ਕਿ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਦੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜੇ ਨਹੀਂ ਕੋ ਆਉਣਾ ਵੀ ਨਹੀਂ ਕਿ ਫਿਰ ਗੰਦਾਰਾ ਸਾਹਿਬ ਗੰਦਾਰਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰੇ ਸੀ ਤੇ ਅੱਜ ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਦੇ ਦੇਖੋ ਜੀ ਕਾਨਪੁਰਕ ਦੇ ਘਰ ਬੜਾ ਕੁਝ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਆ ਜਦ ਤਨ ਜੱਟ ਦੇ 85% ਆਮਾਦੀ ਪਾਰਟੀ ਦੇ ਬਣੇ ਇਹ ਸਭ ਕੁਦਤ ਦੀਆਂ ਖੇਡਾਂ ਨੇ ਪ੍ਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ ਦੀ ਸਿਕਿਉਰਿਟੀ ਅਰੇਂਜਮੈਂਟਸ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਕਿਤੇ ਗਏ ਹਨ ਜੋ ਕਿ ਨੋਰਮਸ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਉਧੇ ਬਾਬੇ ਕੀ ਕੀਤਾ ਗਿਆ ਅਸੀਂ ਬਾਅਦ 200 ਮੀਟਰ ਦੂਰ ਤੋਂ ਹੀ ਨਾਕੇ ਬੰਦੇ ਸ਼ੁਰੂ ਕਰਤੀ ਹੈ ਜਿਹੜੇ ਵੀ ਵਹੀਕਲਸ ਆ ਰਹੇ ਹਨ ਉਹਨਾਂ ਨੂੰ ਰਿਕੁਐਸਟ ਕਰਕੇ ਪਾਰਕਿੰਗ ਲੈਵਲ ਤੇ ਚਾ ਜਾ ਰਹੇ ਜੋ ਆਫੀਸ਼ਲ ਵਹੀਕਲਸ ਹੈ ਉਹਦੀ ਵੱਖਰੀ ਪਾਰਕਿੰਗ ਹੈ ਜਿਹੜੇ ਕਾਊਂਟਿੰਗ ਏਜੰਟਸ ਹੈ ਜਾਂ ਪਾਰਟੀਆਂ ਦੇ ਨਾਮਨੇ ਨੋਮਿਨੇਟਡ ਪਰਸਨਸ ਹੈ ਉਹਨਾਂ ਦੀ ਵੱਖਰੀ ਪਾਰਕਿੰਗ ਕੀਤੀ ਗਈ ਹੈ ਜਿਹੜਾ ਮੇਨ ਗੇਟ ਹੈ ਇੱਥੇ ਅ ਐਸਪੀ ਮੈਡਮ ਆਪ ਪ੍ਰੈਜ਼ెంట్ ਹੈਗੇ ਉਹ ਵੀ ਚੈਕਿੰਗ ਕਰ ਰਹੇ ਹਨ ਤੇ ਉਥੋਂ ਪ੍ਰੈਸਿੰਗ ਹੋ ਕੇ ਹੀ ਬੰਦੇ ਅੰਦਰ ਆ ਰਹੇ ਇਸੇ ਤਰ੍ਹਾਂ ਮੀਡੀਆ ਦਾ ਸੈਂਟਰ ਜਿਹੜਾ ਉੱਥੇ ਵੀ ਅਸੀਂ ਡਿਊਟੀ ਆਫ ਪੋਸਟ ਲਾਈਵ ਹੈ ਮੋਬਾਈਲ ਫੋਨਸ ਅੰਦਰ ਨਹੀਂ ਲੈ ਜਾਣਾ ਅਲਾਉਡ ਹੈ ਤੋਂ ਸਾਡੀ ਨਿਪਟਾਰਾ ਸਹੀ ਹੋ ਗਈ ਕਿ ਜਿਹੜੇ ਵੀ ਆ ਰਹੇ ਉਹ ਆਪਣੀ ਗੱਡੀਆਂ ਦੇ ਵਿੱਚ ਹੀ ਰੱਖਣ ਆਦਰਵਾਇਸ ਫਿਰ ਇੱਥੇ ਦੇ ਫਾਈਨਲ ਪੁਆਇੰਟ ਐਪਲਸ 3 ਦਾ ਉੱਤੇ ਫਿਰ ਉਹਨਾਂ ਨੂੰ ਡਿਪੋਜ਼ਿਟ ਕਰਨਾ ਪਏਗਾ ਸਰ ਜਦੋਂ ਕਾਊਂਟਿੰਗ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਵੀ ਕੁਝ ਖਾਸ ਨਹੀਂ ਹੋਣ ਦੀ ਲੋੜ ਨਹੀਂ ਕਿਉਂਕਿ ਹਾਂਜੀ ਕਾਊਂਟਿੰਗ ਦਾ ਬੇਸਿਕਲੀ ਜਿਹੜੇ ਕਾਊਂਟਿੰਗ ਪ੍ਰੋਸੈਸ ਜਦੋਂ ਕੰਪਲੀਟ ਹੋਊਗਾ ਰਿਜ਼ਲਟ ਡਿਕਲੇਅਰ ਹੋਗਾ ਤਾਂ ਜਿਹੜੇ ਵੀ ਕੈਂਡੀਡੇਟਸ ਹੈ ਉਹਨਾਂ ਦੇ ਨਾਲ ਅਸੀਂ ਵਿਕਟਰੀ ਪ੍ਰੋਸੀਸ਼ਨ ਜੇਕਰ ਉਹ ਘਟਨਾ ਚਾਹੁੰਦੇ ਹਨ ਤਾਂ ਉਹ ਦਿੱਲੀ ਵੀ ਅਰੇਂਜਮੈਂਟਸ ਕਿਤੇ ਹੋਏ ਹਨ ਰਿਜ਼ਰਵਸ ਬਣਾ ਕੇ ਰੱਖੀ ਗਈ ਹਨ ਤੋਂ ਰਿਜ਼ਰਵਸ ਹਰੇ ਕੇ ਜਿਹੜੀ ਪਾਰਟੀ ਦੇ ਨਾਮਿਨੇਟਿਡ ਪਰਸਨਸ ਹੈ ਉਹਨਾਂ ਦੇ ਨਾਲ ਲਗਾਈ ਗਈ ਹੈ ਤਾਂ ਕਿ ਪੀਸਫੁਲੀ ਤੋਂ ਮੂਵ ਕਰ ਸਕਣ ਔਰ ਕਿਤੇ ਕੋਈ ਕਲਾਸ਼ ਜਾਂ ਕੋਈ ਹੋਰ ਤਰ੍ਹਾਂ ਦੀ ਗਤੀਵਿਧੀ ਨਾ ਹੋਵੇ ਥੈਂਕ ਯੂ ਥੈਂਕ ਯੂ